ਨਹੀਂ ਸੀ, ਮੇਰੇ ਆਉਣ ਤੋਂ ਬਾਅਦ ਜਗਮਗ ਕਿਹੜੀ ਹੋ ਗਈ?
ਹਨੇਰੇ ਘੁੱਪ ਨੂੰ ਪਾਸੇ ਰੱਖ, ਤੇਰੇ ਜਾਣ ਤੋਂ ਬਾਅਦ ਜਗਮਗ ਹੋਈ ਐ।
ਉਹ ਕਿੱਦਾਂ?
ਉਹ ਭਾਂਡਾ ਜਿਹਾ ਖੋਲ੍ਹਿਆ, ਵਿੱਚੋਂ ਗਿਫਟ ਖੋਲ੍ਹਿਆ, ਵਿੱਚੋਂ ਇੱਕ ਭਾਂਡਾ ਜਿਹਾ ਨਿਕਲਿਆ, ਸਮਝ ਨਹੀਂ ਲੱਗਦੀ ਸੀ ਹੈ ਕੀ ਹੈ। ਮੇਰੀ ਘਰ ਵਾਲੀ ਕਹਿੰਦੀ ਜੱਗ ਹੈ, ਮੈਂ ਕਿਹਾ ਮੱਗ ਹੈ। ਮੇਰੀ ਘਰ ਵਾਲੀ ਕਹਿੰਦੀ ਜੱਗ ਹੈ, ਮੈਂ ਕਿਹਾ ਮੱਗ ਹੈ। ਮੇਰੀ ਘਰ ਵਾਲੀ ਕਹਿੰਦੀ ਜੱਗ ਹੈ। ਸਾਰੀ ਰਾਤ ਜੱਗ ਮੱਗ ਜੱਗ ਮੱਗ ਹੁੰਦੀ ਰਹੀ, ਤੂੰ ਕਹਿੰਦਾ ਜਗਮਗ ਨਹੀਂ ਹੋਈ।
ਦੇਖੋ, ਝਗੜਾ ਤੁਹਾਡੇ ਘਰ ਚੱਲਦਾ ਰਹਿੰਦਾ ਹੈ, ਜਗਮਗ ਵੀ ਹੁੰਦੀ ਰਹਿੰਦੀ ਹੈ। ਤੁਸੀਂ ਦੱਸੋ, ਕਦੀ ਘੁਮਾਣ ਗਏ ਹੋ ਭਰਜਾਈ ਨੂੰ?
ਲੈ, ਸਾਡਾ ਜੀ ਘਰ ਜਿਹੜਾ ਹੈਗਾ ਜੁਆਇੰਟ ਫੈਮਿਲੀ, ਆਪਾਂ ਸਾਰੇ ਇਕੱਠੇ ਰਹਿੰਦੇ ਆ। ਜਨਾਨੀ ਆਦਮੀ ਨੂੰ ਘਰੋਂ ਨਿਕਲਣਾ ਬੜਾ ਔਖਾ ਹੁੰਦਾ ਜਦੋਂ ਇਕੱਠੇ ਰਹਿੰਦੇ ਹੋਈਏ। ਮੇਰੀ ਘਰ ਵਾਲੀ ਹਮੇਸ਼ਾ ਹੀ ਮੈਨੂੰ ਕਹਿੰਦੀ ਰਹਿੰਦੀ, ਮੈਨੂੰ ਕਿਤੇ ਘੁਮਾਣ ਨਹੀਂ ਲਗੇ, ਆਪਾਂ ਘੁਮਾਣ ਨਹੀਂ ਲਗੇ। ਉਹਨੇ ਅਰਦਾਸ ਕੀਤੀ ਹੈ, ਹੇ ਪਰਮਾਤਮਾ, ਮੈਨੂੰ ਕਦੇ ਤੇ ਮੈਨੂੰ ਘਰੋਂ ਬਾਹਰ ਲੈ ਜੇ ਘੁਮਾਉਣ ਵਾਸਤੇ। ਵਾਵਰੋਲਾ ਆਇਆ, ਸਾਡੀ ਛੱਤ ਉੱਡੀ ਹੈ, ਅਸੀਂ ਮੰਜੇ ਤੇ ਬੈਠੇ, ਸਾਡਾ ਮੰਜਾ ਇੰਨਾ ਘੁੰਮਿਆ, ਇੰਨਾ ਘੁੰਮਿਆ, ਇੰਨਾ ਘੁੰਮਿਆ, ਅੱਧੇ ਘੰਟੇ ਬਾਅਦ ਬੈੱਡਰੂਮ 'ਚ ਜਾ ਕੇ ਜਦੋਂ ਮੰਜਾ ਡਿੱਗਿਆ, ਮੇਰੀ ਘਰ ਵਾਲੀ ਹੱਸੀ ਜਾਵੇ, ਮੈਂ ਰੋਈ ਜਾਵਾਂ, ਉਹ ਹੱਸੀ ਜਾਵੇ, ਮੈਂ ਰੋਈ ਜਾਵਾਂ। ਮੈਂ ਕਿਹਾ ਖੁਸ਼ ਕਿਉਂ ਹੈ? ਕਹਿੰਦਾ ਜ਼ਿੰਦਗੀ 'ਚ ਪਹਿਲੀ ਵਾਰੀ ਤੁਹਾਡੇ ਨਾਲ ਘੁੰਮਣ, ਪਹਿਲੀ ਵਾਰੀ ਬਾਹਰ ਗਈ।
ਉਹਦੇ ਨਾਲ ਘੁੰਮਣ। ਮੈਂ ਵੀ ਆਪਣੀ ਵਾਈਫ ਨੂੰ ਘੁਮਾਉਣ ਗਿਆ ਜੀ। ਮੈਂ ਕਿਹਾ ਚੱਲ ਤੈਨੂੰ ਅੱਜ ਘੁਮਾ ਕੇ ਲਿਆਉਂਦੇ ਆ।
ਅੱਛਾ।
ਜਲੰਧਰ ਦੇ ਕੋਲ ਇੱਕ ਇੱਛਾਧਾਰੀ ਖੂਹ ਹੈ, ਉੱਥੇ ਜਾ ਕੇ ਤੁਸੀਂ ਸਿੱਕਾ ਫੜੋ ਤੇ ਜੋ ਮਨੋਕਾਮਨਾ ਤੁਹਾਡੀ ਇੱਛਾਧਾਰੀ ਖੂਹ ਦੇ ਕੋਲ ਜਾ ਕੇ ਪੂਰੀ ਹੋ ਜਾਂਦੀ ਹੈ। ਮੈਂ ਆਪਣੀ ਵਾਈਫ ਨੂੰ ਨਾਲ ਲੈ ਗਿਆ ਤੇ ਉਹ ਖੂਹ ਦੇ ਕੋਲ ਖੜੀ ਸੀਗੀ ਤੇ ਮੈਂ ਹਲੇ ਸਿੱਕਾ ਫੜਿਆ, ਮੈਂ ਕੁਝ ਮੰਗਣ ਲੱਗਾ, ਨਾਲ ਹੀ ਠਰਮ ਦੀ ਆਵਾਜ਼ ਆਈ।
ਅੱਛਾ।
ਮੈਂ ਦੇਖਿਆ ਮੇਰੀ ਵਾਈਫ ਨਾਲ ਹੀ ਹੈ ਨੀਗੀ। ਪਿੱਛੇ ਦੇਖਿਆ ਖੂਹ ਹੀ ਡਿੱਗੀ ਹੋਈ। ਨਾਲ ਹੀ ਮੈਂ ਰੱਬ ਨੂੰ ਕਿਹਾ, ਓ ਰੱਬਾ, ਓ ਇੱਛਾਧਾਰੀ ਖੂਹ ਕਮਾਲ ਹੀ ਕਰਤੀ ਆ, ਹਾਲੇ ਮੈਂ ਕੋਈ ਕੁਝ ਮੰਗਿਆ ਹੀ ਨਹੀਂ, ਪਹਿਲਾਂ ਹੀ ਪੂਰਾ ਕਰ ਦਿੱਤਾ ਈ।
ਜ਼ੋਰਦਾਰ ਤਾੜੀਆਂ ਜੀ। ਤੇਰੇ ਮੂੰਹ ਚੋਂ ਇੰਜ ਲੱਗ ਰਿਹਾ ਕੋਈ ਪੈਗ ਤੇ ਨਹੀਂ ਲਾਇਆ?
ਨਹੀਂ ਨਹੀਂ ਨਹੀਂ, ਸ਼ਰਾਬ ਤੇ ਸਿਹਤ ਲਈ ਹਾਨੀਕਾਰਕ ਹੈ। ਦੇਖੋ, ਆਪਾਂ ਲੋਕਾਂ ਨੂੰ ਸਮਝਾਉਂਦੇ ਆ ਕਿ ਜਿਹੜਾ ਨਸ਼ਾ ਹੈ ਨਾ, ਨਸ਼ਾ ਨਹੀਂ ਲੈਣਾ ਚਾਹੀਦਾ ਬਿਲਕੁਲ।
ਕਿਉਂ ਨਹੀਂ ਲੈਣਾ ਚਾਹੀਦਾ? ਕਿਉਂ ਨਹੀਂ ਲੈਣਾ ਚਾਹੀਦਾ ਯਾਰ? ਜਿਹੜਾ ਆਪਣੇ ਪੈਸਿਆਂ ਨਾਲ ਲੈਂਦਾ ਲਈ ਜਾਵੇ, ਤੈਨੂੰ ਕੀ ਹੈ ਤਕਲੀਫ?
ਦੇਖੋ ਜੀ, ਸ਼ਰਾਬ ਨਾਲ ਬੰਦਾ ਹੌਲੀ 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 ਖਤਮ ਹੋ ਜਾਂਦਾ ਹੈ।
ਨਹੀਂ ਤੇ ਮੈਂ ਤੇ ਪੀਣੀ ਹੈ, ਜੋ ਕਰਨਾ ਹੀ ਕਰ।
ਨਹੀਂ, ਪਰ ਬੰਦਾ ਹੌਲੀ ਹੌਲੀ ਖਤਮ ਹੋ ਜਾਂਦਾ, ਕਿਉਂ ਪੀਣੀ ਹੈ?
ਸ਼ਰਾਬ ਪੀਣ ਨਾਲ
ਬੰਦਾ ਹੌਲੀ ਹੌਲੀ ਖਤਮ ਹੋ ਜਾਂਦਾ।
ਸ਼ਰਾਬ ਪੀਣ ਨਾਲ
ਬੰਦਾ ਹੌਲੀ ਹੌਲੀ ਖਤਮ ਹੋ ਜਾਂਦਾ।
ਆ ਤੇ ਮੈਂ ਵੀ ਹੌਲੀ ਹੌਲੀ ਖਤਮ ਹੋ ਜਾਵਾਂਗਾ, ਮੈਨੂੰ ਕਾਹਦੀ ਕਾਹਲੀ ਹੈ ਮਰਨ ਦੀ ਯਾਰ?
ਉਹ ਦੇਖੋ, ਸ਼ਰਾਬ ਦੇ ਖਰਚੇ ਬਹੁਤ ਨੇ।
ਅੱਛਾ।
ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਤੁਸੀਂ ਕਿਸੇ ਭੈਣ ਭਰਾ ਦੇ ਘਰ ਜਾਂਦੇ ਹੋ ਨਾ, ਬੇਇੱਜ਼ਤੀ ਬੜੀ ਹੁੰਦੀ ਹੈ।
ਉਹ ਮੈਂ ਆਪਣੀ ਭੈਣ ਦੇ ਘਰ ਗਿਆ, ਮੈਂ ਭੈਣ ਨੂੰ ਪੁੱਛਿਆ ਜਾ ਕੇ, ਜੀਜਾ ਘਰ ਹੀ ਆ? ਭੈਣ ਕਹਿੰਦੀ ਜੀਜਾ ਹੈ ਨਹੀਂ। ਮੈਂ ਕਿਹਾ ਬੋਤਲ ਹੈਗੀ ਆ? ਕਹਿੰਦੀ ਬੋਤਲ ਹੈਗੀ। ਮੈਂ ਕਿਹਾ ਬੋਤਲ ਲਿਆ, ਆਪਾਂ ਜੀਜੇ ਕੋਲੋਂ ਕੀ ਲੈਣਾ? ਮੇਰੀ ਭੈਣ ਨੇ ਬੋਤਲ ਮੈਨੂੰ ਦਿੱਤੀ, ਮੈਂ ਗੜ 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 ਗੜ।
ਖੁਰ।
ਖੁਰ।
ਮੈਂ ਕਿਹਾ ਸ਼ਰਾਬ ਪੀਣੀ ਨਹੀਂ ਚਾਹੀਦੀ, ਤੁਸੀਂ ਕਹਿੰਦੇ ਹੋ ਖੁਰ। ਉਹ ਪਾਣੀ ਤੇ ਪਾਣਾ ਸੀ ਉਹਦੇ 'ਚ।
ਉਹ ਭਰਾਵਾ, ਭੈਣ ਦੇ ਘਰ ਦਾ ਪਾਣੀ ਥੋੜਾ ਪੀਵੀਦਾ ਹੀ ਆ।
ਲਓ ਜੀ, ਭੈਣ ਦੇ ਘਰ ਦਾ ਪਾਣੀ ਨਹੀਂ ਤੇ ਸ਼ਰਾਬ ਪੀ ਲਓ ਤੁਸੀਂ, ਕਮਾਲ ਦੀ ਗੱਲ ਆ। ਅੱਛਾ, ਮੈਂ ਕਹਿੰਦਾ ਸ਼ਰਾਬ ਦੇ ਖਰਚੇ ਬਹੁਤ ਨੇ।
ਸ਼ਰਾਬ ਦੇ ਭਾਜੀ ਖਰਚੇ ਬਹੁਤ, ਮੈਨੂੰ ਪਤਾ, ਮੈਂ ਆਪਣੀ ਪੀਣਾ, ਮੈਂ ਕਿਸੇ ਕੋਲ ਮੰਗ ਕੇ ਨਹੀਂ ਪੀਂਦਾ।
ਕਿੰਨੇ ਕੁ ਦੀ ਪੀ ਲੈਂਦੇ ਰੋਜ਼?
ਮੈਂ 1000 ਕੁ ਰੁਪਏ ਦੀ ਪੀਣਾ, ਪੀਣਾ, ਪੀਣਾ।
1000 ਰੁਪਏ ਦੀ ਰੋਜ਼, ਤਕਰੀਬਨ ਮਹੀਨੇ ਦੇ 30,000 ਹੋ ਗਿਆ। ਸਾਲ ਦਾ?
ਮੈਂ ਤਾਂ ਸਾਰਾ ਹਿਸਾਬ ਦਾ ਮਹੀਨੇ 30,000 ਹੋ ਗਿਆ, ਸਾਲ ਦਾ ਕਿੰਨਾ ਹੋਇਆ?
ਦੱਸੋ ਹਿਸਾਬ ਤੁਸੀਂ ਫਿਰ, ਦੱਸਣ ਲੱਗੇ ਸੀ।
30,000। ਚੱਲ ਲਾ ਲਾ, 3 ਕੁ ਲੱਖ ਲਾ ਲਾ।
3 ਲੱਖ ਸਾਲ ਦਾ ਹੋ ਗਿਆ, ਤੇ ਕਿੰਨੇ ਸਾਲ ਹੋ ਗਏ ਤੁਹਾਨੂੰ?
ਮੈਨੂੰ 20 ਸਾਲ ਹੋ ਗਏ।
20 ਲੱਖ ਦਾ ਮਤਲਬ, 20 ਸਾਲ ਦਾ ਮਤਲਬ ਤੁਸੀਂ 60 ਲੱਖ ਦੀ ਸ਼ਰਾਬ ਪੀ ਗਏ।
60 ਲੱਖ ਦੀ ਸ਼ਰਾਬ ਪੀ ਗਿਆ ਮੈਂ, ਤੇਰੇ ਕੋਲ ਪੀਤੀ ਮੰਗ ਕੇ? ਮੈਂ ਆਪਣੀ ਪੀਤੀ।
60 ਲੱਖ ਦੀ ਸ਼ਰਾਬ ਤੁਸੀਂ ਪੀ ਗਏ, ਜੇ ਨਾ ਪੀਂਦੇ ਹੁੰਦੇ ਤੇ ਅੱਜ ਤੁਹਾਡੇ ਕੋਲ ਵੱਡੀ ਕਾਰ ਹੋਣੀ ਸੀ, ਵੱਡੀ ਕਾਰ।
ਮੈਂ ਕਹਿੰਦਾ ਕਾਰ ਵੀ ਹੋਣੀ, ਕੋਠੀ ਵੀ ਹੋਣੀ ਸੀ। ਤੈਨੂੰ ਛੱਡਿਆਂ ਕਿੰਨੇ ਸਾਲ ਹੋਏ?
ਮੈਨੂੰ ਤਾਂ 40-45 ਸਾਲ ਹੋ ਗਏ, ਮੈਂ ਹੱਥ ਨਹੀਂ ਲਾਇਆ।
40-45 ਸਾਲ ਤੋਂ ਸ਼ਰਾਬ ਨੂੰ ਹੱਥ ਨਹੀਂ ਲਾਇਆ, ਫਿਰ ਤੇਰਾ ਹੈਲੀਕਾਪਟਰ ਕਿੱਥੇ ਜਿਹੜਾ ਹੋਣਾ ਚਾਹੀਦਾ ਸੀ ਓਏ?
ਲਓ ਜੀ, ਇੱਕ ਵਾਰ ਜ਼ੋਰਦਾਰ ਤਾੜੀਆਂ ਇਹਨਾਂ ਵਾਸਤੇ। ਬਾਕੀ ਖਾਂਸੀ ਆਉਣ ਲੱਗੀ, ਖਾਂਸੀ।
ਹੁਣ ਖਾਂਸੀ ਆਉਣ ਲੱਗ ਪਈ ਹੈ। ਮੈਂ ਇੱਕ ਛੋਟਾ ਜਿਹਾ ਫਾਰਮੂਲਾ ਦੱਸਦਾ ਜਿਹੜਾ ਸਾਰਿਆਂ ਨੂੰ ਪਤਾ ਹੈ। ਜੀ, ਧਿਆਨ ਨਾਲ ਸੁਣੋ ਜੀ, ਇਹਨੂੰ ਖਾਂਸੀ ਆ ਰਹੀ ਹੈ, ਪ੍ਰੋਗਰਾਮ ਵਿੱਚੇ ਬੰਦ ਕਰਨ ਲੱਗਾ, ਇਹਨੂੰ ਮੈਂ ਸਮਝਾਉਣ ਡਿਆ। ਇੰਨੀ ਕੁ ਰਮ ਲੈ ਕੇ ਨਾ, ਇੰਨੀ ਕੁ ਰਮ ਲੈ ਕੇ ਉਹ 'ਚ ਗਰਮ ਪਾਣੀ ਪਾ ਕੇ ਪੀਓ, ਖਾਂਸੀ ਉਹ ਗਈ ਓ।
ਸ਼ਰਾਬ ਨਾਲ ਖਾਂਸੀ ਥੋੜਾ ਜਾਂਦੀ ਯਾਰ, ਕਮਾਲ।
ਮੈਂ ਕਿਹਾ ਰਮ 'ਚ ਗਰਮ ਪਾਣੀ ਪਾ ਕੇ ਪੀ, ਖਾਂਸੀ ਗਈ ਸਮਝੋ।
ਨਹੀਂ ਜਾਂਦੀ, ਦਵਾਈ ਨਾਲ ਖਾਂਸੀ ਜਾਂਦੀ, ਸ਼ਰਾਬ ਨਾਲ ਥੋੜਾ ਖਾਂਸੀ ਜਾਂਦੀ।
ਮੈਂ ਕਹਿੰਦਾ ਜਾਂਦੀ ਹੈ।
ਕਿੱਦਾਂ ਜਾਂਦੀ?
ਓ ਭਰਾਵਾ।